Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਐਮਪੀਜ਼ ਦੇ ਪਾਰਟੀ ਛੱਡਣ ਦੇ ਮਗਰੋਂ ਪੋਲੀਵ ਦਾ ਵੱਡਾ ਬਿਆਨ, ਕਿਹਾ ਉਹ ਆਪਣੀ ਲੀਡਰਸ਼ਿਪ ਸਟਾਈਲ ਤੇ ਨਹੀਂ ਕਰ ਰਹੇ ਵਿਚਾਰ, Canada ਨੂੰ ਕਿਫਾਇਤੀ ਬਣਾਉਣ ਦਾ ਹੈ ਮੇਰਾ ਏਜੰਡਾ। ਕੈਨੇਡੀਅਨਸ ਦੇ ਵੱਲੋਂ America ਯਾਤਰਾ ਦੇ ਵਿੱਚ ਕਮੀ ਜਾਰੀ, ਅਮਰੀਕੀ ਟੂਰਿਜ਼ਮ ਨੂੰ ਪੰਜ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਨੁਕਸਾਨ, America ਜਾਣ ਵਾਲੇ ਕੈਨੇਡੀਅਨਸ ਦੀ ਗਿਣਤੀ 'ਚ ਆਈ ਵੱਡੀ ਗਿਰਾਵਟ। Canada ਨੇ ਰੂਸ ਦੇ ਖਿਲਾਫ ਨਵੀਆਂ ਪਾਬੰਦੀਆਂ ਐਲਾਨੀਆਂ, ਜੀ ਸੱਤ ਵਿਦੇਸ਼ ਮੰਤਰੀ ਬੈਠਕ ਦੌਰਾਨ ਲਿਆ ਫੈਸਲਾ, ਨਵੇਂ ਉਪਾਅ ਯੂਕਰੇਨ ਉੱਤੇ ਰੂਸ ਦੇ ਹਮਲੇ ਲਈ ਲੋਕਾਂ ਨੂੰ ਬਣਾਉਂਦੇ ਨੇ ਨਿਸ਼ਾਨਾ। ਪ੍ਰਧਾਨ ਮੰਤਰੀ ਕਾਰਨੀ ਅਗਲੇ ਹਫ਼ਤੇ ਪ੍ਰੀਮੀਅਰਸ ਦੇ ਨਾਲ ਕਰਨਗੇ ਮੁਲਾਕਾਤ, Canada America ਵਪਾਰ ਸਣੇ ਬੁਨਿਆਦੀ ਢਾਂਚਾ ਨਿਵੇਸ਼ ਉੱਤੇ ਹੋਵੇਗੀ ਚਰਚਾ, ਸਤਾਰਾਂ ਨਵੰਬਰ ਨੂੰ ਵਰਚੁਅਲ ਤਰੀਕੇ ਦੇ ਨਾਲ ਹੋਈ ਨਿਰਧਾਰਤ ਕੀਤੀ ਗਈ ਮੀਟਿੰਗ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਨੇ ਬੁੱਧਵਾਰ ਨੂੰ ਕਿਹਾ ਕਿ ਉਹ ਆਪਣੀ ਲੀਡਰਸ਼ਿਪ ਸ਼ੈਲੀ ਉੱਤੇ ਵਿਚਾਰ ਨਹੀਂ ਕਰ ਰਹੇ, ਭਾਵੇਂ ਉਹਨਾਂ ਦੀ ਪਾਰਟੀ ਦੇ ਦੋ ਐਮਪੀਜ਼ ਨੇ ਹਾਲ ਹੀ ਦੇ ਵਿੱਚ ਕੌਕਸ ਛੱਡਣ ਦਾ ਐਲਾਨ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਖੁੱਲ੍ਹੇ ਤੌਰ ਤੇ ਕਿਹਾ ਹੈ ਕਿ ਪਾਰਟੀ ਛੱਡਣ ਦਾ ਕਾਰਨ ਲੀਡਰ ਦੀ ਨਕਾਰਾਤਮਕ ਰਾਜਨੀਤੀ ਸੋਚ ਹੈ। ਕੈਲਗਰੀ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਐਮਪੀਜ਼ ਦੇ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਦੀ ਪਹਿਲੀ ਮੀਡੀਆ ਵਾਰਤਾ ਸੀ। ਪੋਲੀਅਵ ਨੇ ਕਈ ਵਾਰ ਨੋਵਾ ਸਕੋਸ਼ੀਆ ਦੇ ਐਮਪੀਜ਼ ਕ੍ਰਿਸ ਡ ਆਰਟਮੋ ਦੇ ਪੁਰਾਣੇ ਐਂਟੀ ਲਿਬਰਲ ਬਿਆਨ ਦਾ ਵੀ ਹਵਾਲਾ ਦਿੱਤਾ। ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਕਿ ਕੀ ਕੰਜ਼ਰਵੇਟਿਵ ਕੌਕਸ ਤੋਂ ਰਵਾਨਗੀਆਂ ਉਹਨਾਂ ਦੀ ਲੀਡਰਸ਼ਿਪ ਦੇ ਤਰੀਕੇ ਬਾਰੇ ਕੋਈ ਸਵਾਲ ਖੜ੍ਹੇ ਕਰਦੀਆਂ ਨੇ ਜਾਂ ਕਿ ਉਹ ਇਸ ਉੱਤੇ ਵਿਚਾਰ ਕਰ ਰਹੇ ਨੇ, ਤਾਂ ਪੋਲੀਅਵ ਨੇ ਕਿਹਾ ਨਹੀਂ। ਉਹਨਾਂ ਨੇ ਕਿਹਾ, ਮੇਰੀ ਯੋਜਨਾ ਇਹ ਹੈ ਕਿ ਮੈਂ ਅੱਗੇ ਵੀ ਲੀਡ ਕਰਦਾ ਰਹਾਂ ਅਤੇ ਇੱਕੋ ਇੱਕ ਲੀਡਰ ਬਣਾਂ ਜੋ Canada ਨੂੰ ਕਿਫਾਇਤੀ ਬਣਾਉਣ ਦੇ ਲਈ ਲੜ ਰਿਹਾ, ਤਾਂ ਜੋ ਮਿਹਨਤੀ ਲੋਕ ਘਰ ਦੇ ਖਾਣਾ ਖਰੀਦ ਸਕਣ। ਇਹੀ ਮੇਰਾ ਏਜੰਡਾ ਹੈ।
No, we are. My, my plan is to continue to lead and be the only leader in the country that's fighting for an affordable Canada where our people who work hard can afford a home and food. That is my agenda. And I will just quote Mister D'Entremont when he speaks about uh, Mark Carney. He says, after six months under a new prime minister who promised financial discipline, Canadians are still waiting. He said that he would be judged by the cost of groceries at the store. Well, Canadians are judging him, and they are not impressed. He said this only a few months ago. Since the Liberals came to power, food prices are up forty percent. We have heard it many times here today. It is deliberate and it is unacceptable. It is inhumane, said Mister D'Entremont, for a G seven country. So he said that Liberal food price inflation under Mark Carney was Inhumane. And I couldn't agree more. And I feel badly for the inhumane conditions, to use his own words, that he is now supporting for his own constituents.
ਇੱਥੇ ਦੱਸਣਾ ਬਣਦਾ ਹੈ ਕਿ ਕ੍ਰਿਸ ਦ ਆਂਟਰਮੋ, ਜੋ ਹੁਣ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਨੇ ਇੱਕ ਨਿਊਜ਼ ਚੈਨਲ ਦੇ ਨਾਲ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਸੀ ਕਿ ਦੋ ਸੀਨੀਅਰ ਕੰਜ਼ਰਵੇਟਿਵ ਮੈਂਬਰਾਂ ਐਂਡਰੂ ਸ਼ੀਅਰ ਅਤੇ ਕ੍ਰਿਸ ਵਾਰਕੈਂਟਿਨ ਨੂੰ ਜਦੋਂ ਪਤਾ ਲੱਗਾ ਕਿ ਦ ਆਂਟਰਮੋ ਲਿਬਰਲ ਪਾਰਟੀ ਦੇ ਵਿੱਚ ਜਾਣ ਬਾਰੇ ਸੋਚ ਰਹੇ ਸਨ, ਤਾਂ ਉਹ ਦੋਵੇਂ ਉਹਨਾਂ ਦੇ ਦਫ਼ਤਰ ਵਿੱਚ ਜ਼ੋਰ ਦੇ ਨਾਲ ਦਾਖਲ ਹੋਏ, ਉਹਨਾਂ ਉੱਤੇ ਚੀਕ ਕੇ ਉਹਨਾਂ ਨੂੰ ਸੱਪ ਕਿਹਾ ਸੀਗਾ। ਦ ਆਂਟਰਮੋ ਦਾ ਕਹਿਣਾ ਸੀ ਕਿ ਇਹ ਘਟਨਾ ਹੀ ਉਹਨਾਂ ਦੇ ਪਾਰਟੀ ਛੱਡਣ ਦੇ ਫੈਸਲੇ ਨੂੰ ਪੱਕਾ ਕਰ ਗਈ। ਸ਼ੀਅਰ ਅਤੇ ਵਰਕੈਂਟਿਨ ਨੇ ਮੰਨਿਆ ਕਿ ਉਹਨਾਂ ਨੇ ਸੱਪ ਸ਼ਬਦ ਵਰਤਿਆ ਸੀ, ਪਰ ਕਿਹਾ ਕਿ ਉਹ ਸ਼ਾਂਤੀ ਦੇ ਨਾਲ ਦਫ਼ਤਰ ਦੇ ਵਿੱਚ ਦਾਖਲ ਹੋਏ ਸਨ ਅਤੇ ਸੰਤੁਲਿਤ ਢੰਗ ਦੇ ਨਾਲ ਗੱਲ ਕੀਤੀ ਸੀ। ਪੋਲੀਵ ਦੇ ਬੁਲਾਰੇ ਨੇ ਦ ਆਂਟਰਮੋ ਨੂੰ ਝੂਠਾ ਕਿਹਾ ਅਤੇ ਦਾਅਵਾ ਕੀਤਾ ਕਿ ਉਹ ਝੂਠ ਬੋਲਣ ਵਾਲੇ ਹੋਰ ਲਿਬਰਲਾਂ ਦੇ ਵਿੱਚ ਚੰਗੀ ਤਰ੍ਹਾਂ ਫਿੱਟ ਹੋ ਜਾਣਗੇ। ਕਈ ਕੈਨੇਡੀਅਨਸ ਹਜੇ ਵੀ America ਜਾ ਕੇ ਆਉਣ ਦਾ ਬਾਈਕਾਟ ਕਰ ਰਹੇ ਨੇ ਅਤੇ ਇਸ ਦਾ ਅਸਰ ਅਮਰੀਕੀ ਅਰਥ ਵਿਵਸਥਾ ਤੇ ਪੈ ਰਿਹਾ ਹੈ। ਅਮਰੀਕਨ ਟਰੈਵਲ ਐਸੋਸੀਏਸ਼ਨ ਦੀ ਇੱਕ ਰਿਪੋਰਟ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰਰਾਸ਼ਟਰੀ ਟੂਰਿਜ਼ਮ ਖਰਚ ਦੇ ਵਿੱਚ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਦੀ ਕਮੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਹਦੇ ਨਾਲ ਪਿਛਲੇ ਸਾਲ ਦੇ ਮੁਕਾਬਲੇ ਪੰਜ ਪੁਆਇੰਟ ਸੱਤ ਬਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਵੇਗਾ। ਇਹ ਨੁਕਸਾਨ ਜ਼ਿਆਦਾਤਰ ਕੈਨੇਡੀਅਨ ਯਾਤਰੀਆਂ ਦੀ ਗਿਣਤੀ ਵਿੱਚ ਕਮੀ ਕਾਰਨ ਹੋਇਆ ਹੈ। ਕੈਨੇਡੀਅਨ ਯਾਤਰੀਆਂ ਦੇ ਵਿੱਚ ਕਮੀ ਦਾ ਰੁਝਾਨ ਜਨਵਰੀ ਤੋਂ ਜਾਰੀ ਹੈ, ਜਦੋਂ ਤੋਂ ਡੋਨਲਡ ਟਰੰਪ ਨੇ Canada ਦੇ ਨਾਲ ਵਪਾਰ ਯੁੱਧ ਸ਼ੁਰੂ ਕੀਤਾ ਤੇ Canada ਨੂੰ America ਦਾ ਇਕਵੰਜਵਾਂ ਸੂਬਾ ਕਹਿਣਾ ਸ਼ੁਰੂ ਕਰ ਦਿੱਤਾ। ਤਾਜ਼ਾ ਅੰਕੜਿਆਂ ਦੇ ਅਨੁਸਾਰ ਅਕਤੂਬਰ ਦੇ ਵਿੱਚ ਕੈਨੇਡੀਅਨ ਲੋਕਾਂ ਦੇ ਵੱਲੋਂ America ਦੇ ਲਈ ਕੀਤੀਆਂ ਯਾਤਰਾਵਾਂ ਘਟੀਆਂ ਨੇ। ਹਵਾਈ ਸਫ਼ਰ ਦੇ ਵਿੱਚ ਚੌਵੀ ਪ੍ਰਤੀਸ਼ਤ ਅਤੇ ਜ਼ਮੀਨੀ ਸਫ਼ਰ ਦੇ ਵਿੱਚ ਤੀਹ ਪ੍ਰਤੀਸ਼ਤ ਕਮੀ ਦਰਜ ਹੋਈ ਹੈ। ਇਹ ਲਗਾਤਾਰ ਦਸਵਾਂ ਮਹੀਨਾ ਹੈ ਜਿਹਦੇ ਵਿੱਚ ਇਹ ਕਮੀ ਦਰਜ ਕੀਤੀ ਗਈ ਹੈ। ਕੈਨੇਡੀਅਨ ਸੈਲਾਨੀ ਰਵਾਇਤੀ ਤੌਰ ਉੱਤੇ America ਦੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਯਾਤਰੀ ਹੁੰਦੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਬਹੱਤਰ ਪੁਆਇੰਟ ਚਾਰ ਮਿਲੀਅਨ ਅੰਤਰਰਾਸ਼ਟਰੀ ਯਾਤਰੀਆਂ ਦੇ ਵਿੱਚੋਂ ਅਠਾਈ ਪ੍ਰਤੀਸ਼ਤ ਕੈਨੇਡੀਅਨ ਸਨ। ਵਿਚਿਟਾ ਸਟੇਟ ਯੂਨੀਵਰਸਿਟੀ ਦੀ ਪ੍ਰੋਫੈਸਰ ਊਸ਼ਾ ਹੈਲੀ ਚੇਤਾਵਨੀ ਦਿੰਦੀ ਹੈ ਕਿ ਟੂਰਿਜ਼ਮ ਖਰਚ ਦੇ ਵਿੱਚ ਆਈ ਇਹ ਕਮੀ ਹਜ਼ਾਰਾਂ ਨੌਕਰੀਆਂ ਨੂੰ ਖਤਰੇ ਵਿੱਚ ਪਾ ਸਕਦੀ ਹੈ। ਉਹ ਕਹਿੰਦੀ ਹੈ ਕਿ ਟੂਰਿਜ਼ਮ ਸੈਕਟਰ ਮਜ਼ਦੂਰ ਕੇਂਦਰਿਤ ਹੈ ਅਤੇ ਕਈ ਸੂਬਿਆਂ ਦੇ ਵਿੱਚ ਇਹ ਵੱਡਾ ਨੌਕਰੀਦਾਤਾ ਹੈ। ਜੇ ਹੋਟਲਾਂ ਦੇ ਵਿੱਚ ਆਵਾਗਮਨ ਘਟਦਾ ਹੈ ਤਾਂ ਇਸ ਦੇ ਨਾਲ ਕਾਮਿਆਂ ਦੀ ਮੰਗ ਉੱਤੇ ਫਿਰ ਟੈਕਸ ਇਕੱਠਾ ਕਰਨ ਤੇ ਅਸਰ ਪਵੇਗਾ, ਜਿਹਦੇ ਨਾਲ ਸ਼ਹਿਰੀ ਵਿੱਤ ਪ੍ਰਭਾਵਿਤ ਹੋ ਸਕਦਾ ਹੈ। ਪਿਛਲੇ ਮਹੀਨੇ ਟਰੰਪ ਨੇ ਕਿਹਾ ਸੀਗਾ ਕਿ ਕੈਨੇਡੀਅਨ ਟੂਰਿਜ਼ਮ ਦੀ ਸਮੱਸਿਆ ਸੁਲਝ ਜਾਵੇਗੀ, ਦੋਨਾਂ ਦੇਸ਼ਾਂ ਦੇ ਵਿੱਚ ਹਜੇ ਵੀ ਪਿਆਰ ਹੈ, ਪਰ ਉਸ ਤੋਂ ਬਾਅਦ ਉਹਨਾਂ ਨੇ Canada ਦੇ ਨਾਲ ਤਣਾਅ ਵਧਾਇਆ। ਓਨਟਾਰੀਓ ਸਰਕਾਰ ਦੇ ਵੱਲੋਂ ਟੈਰਿਫ ਵਿਰੋਧੀ ਵਿਗਿਆਪਨ ਸ਼ੁਰੂ ਕਰਨ ਤੋਂ ਬਾਅਦ ਟਰੰਪ ਨੇ Canada ਦੇ ਨਾਲ ਵਪਾਰ ਚਰਚਾਵਾਂ ਰੱਦ ਕਰ ਦਿੱਤੀਆਂ ਅਤੇ ਹੋਰ ਟੈਰਿਫ ਲਗਾਉਣ ਦੀ ਧਮਕੀ ਵੀ ਦਿੱਤੀ ਹੈ। ਟਰੰਪ ਦਾ ਕਹਿਣਾ ਹੈ ਕਿ ਇਹ ਟੈਰਿਫ Canada ਦੇ ਨਾਲ ਵਪਾਰ ਘਾਟੇ ਨੂੰ ਦਰੁਸਤ ਕਰਨ ਦੇ ਲਈ ਜ਼ਰੂਰੀ ਨੇ, ਕਿਉਂਕਿ Canada America ਤੋਂ ਆਯਾਤ ਦੀ ਬਜਾਏ ਉਸ ਨੂੰ ਨਿਰਯਾਤ ਜ਼ਿਆਦਾ ਕਰਦਾ ਹੈ।
ਟਰੈਵਲ ਐਸੋਸੀਏਸ਼ਨ ਦਾ ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਅੰਤਰਰਾਸ਼ਟਰੀ ਯਾਤਰਾ ਮੁੜ ਵਧੇਗੀ, ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ America ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕਰੇਗਾ ਅਤੇ ਦੇਸ਼ ਦੀ ਦੋ ਸੌ ਪੰਜਾਹਵੀਂ ਵਰ੍ਹੇਗੰਢ ਵੀ ਮਨਾਵੇਗਾ। ਪਰ ਇਹ ਪੱਕਾ ਨਹੀਂ ਹੈ ਕਿ ਟਰੰਪ ਸਰਕਾਰ ਤੋਂ ਨਾਰਾਜ਼ ਕੈਨੇਡੀਅਨਸ ਦਾ ਰੁਝਾਨ ਬਦਲੇਗਾ। ਉਦਾਹਰਨ ਦੇ ਲਈ ਟੋਰਾਂਟੋ ਦੀ ਰੀਨਾ ਹੈਂਸ, ਜਿਸ ਦਾ ਫਲੋਰੀਡਾ 'ਚ ਕੋਂਡੋ ਹੈ, ਉਹ ਕਹਿੰਦੀ ਹੈ ਕਿ ਉਹ ਟਰੰਪ ਦੇ ਦੌਰ ਦੇ ਵਿੱਚ ਮੁੜ America ਨਹੀਂ ਜਾਵੇਗੀ। ਦੱਸ ਦਈਏ, ਟਰੰਪ ਪ੍ਰਸ਼ਾਸਨ ਦੇ ਨਵੇਂ ਲੰਬੀ ਮਿਆਦ ਵਾਲੇ ਯਾਤਰੀ ਰਜਿਸਟ੍ਰੇਸ਼ਨ ਨਿਯਮ ਨੂੰ ਵੀ ਕਈ ਲੋਕ ਵੱਡੀ ਰੁਕਾਵਟ ਮੰਨ ਰਹੇ ਨੇ। ਅਪ੍ਰੈਲ ਤੋਂ ਲਾਗੂ ਹੋਇਆ ਇਹ ਨਿਯਮ ਕਹਿੰਦਾ ਹੈ ਕਿ ਜੋ ਵਿਦੇਸ਼ੀ ਉਨੱਤੀ ਦਿਨ ਤੋਂ ਵੱਧ ਰਹਿਣਗੇ, ਉਹਨਾਂ ਨੂੰ ਰਜਿਸਟਰ ਕਰਨਾ ਪਵੇਗਾ ਅਤੇ ਉਹਨਾਂ ਦੀ ਤਸਵੀਰ ਅਤੇ ਫਿੰਗਰਪ੍ਰਿੰਟ ਵੀ ਲਏ ਜਾਣਗੇ ਅਤੇ ਤੀਹ ਡਾਲਰ ਫੀਸ ਲੱਗੇਗੀ। ਹੈਂਸ ਕਹਿੰਦੀ ਹੈ ਕਿ ਸੱਠ ਤੋਂ ਉੱਤੇ ਉਮਰ ਦੇ ਲੋਕ ਜੋ ਤਿੰਨ ਮਹੀਨੇ ਦੇ ਲਈ ਫਲੋਰੀਡਾ ਵਿੱਚ ਪੈਸਾ ਖਰਚਣ ਜਾਂਦੇ ਨੇ, ਉਹਨਾਂ ਦੇ ਨਾਲ ਇਹ ਤਰੀਕਾ ਬਿਲਕੁਲ ਬੇਮਤਲਬ ਹੈ। ਅਮਰੀਕੀ ਹੋਮਲੈਂਡ ਸੁਰੱਖਿਆ ਵਿਭਾਗ ਨੇ ਕਿਹਾ ਹੈ ਕਿ ਇਹ ਨਿਯਮ America ਦੀ ਸੁਰੱਖਿਆ ਵਧਾਉਣ ਦੇ ਟਰੰਪ ਪ੍ਰਸ਼ਾਸਨ ਦੇ ਯਤਨਾਂ ਦੇ ਨਾਲ ਮੇਲ ਖਾਂਦਾ ਹੈ। ਅੱਜ Canada ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਵੱਲੋਂ ਰੂਸ ਉੱਤੇ ਹੋਰ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਨਾਇਗਰਾ ਖੇਤਰ ਦੇ ਵਿੱਚ ਆਯੋਜਿਤ ਜੀ ਸੱਤ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦੇ ਸੰਮੇਲਨ ਦੀ ਮੇਜ਼ਬਾਨੀ ਦੌਰਾਨ Canada ਤੇ ਇਹ ਕਦਮ ਚੁੱਕੇ ਗਏ। ਨਵੀਆਂ ਪਾਬੰਦੀਆਂ ਦਾ ਨਿਸ਼ਾਨਾ ਰੂਸ ਦੇ ਉਹ ਲੋਕ ਅਤੇ ਸੰਸਥਾਵਾਂ ਹੋਣਗੀਆਂ ਜੋ ਯੂਕਰੇਨ ਉੱਤੇ ਡਰੋਨ ਅਤੇ ਸਾਈਬਰ ਹਮਲਿਆਂ ਦੇ ਪਿੱਛੇ ਨੇ ਅਤੇ ਉਹ ਸਮੁੰਦਰੀ ਜਹਾਜ਼ ਤੋਂ ਪਾਬੰਦੀਆਂ ਤੋਂ ਬਚਣ ਦੇ ਲਈ ਰੂਸ ਦੀ ਸ਼ੈਡੋ ਫਲੀਟ ਦਾ ਹਿੱਸਾ ਨੇ। ਅੱਜ ਜੀ ਸੱਤ ਦੇਸ਼ਾਂ ਦੇ ਵਿਦੇਸ਼ ਮੰਤਰੀ ਯੂਕਰੇਨ ਦੇ ਵਿਦੇਸ਼ ਮੰਤਰੀ ਦਾ ਭਾਸ਼ਣ ਸੁਣਨਗੇ ਤੇ ਕਿਉਂਕਿ ਰੂਸ ਮੁੜ ਯੂਕਰੇਨ ਦੇ ਪਾਵਰ ਗ੍ਰਿਡ ਉੱਤੇ ਹਮਲਾ ਕਰ ਰਿਹਾ ਹੈ। ਜਿਵੇਂ ਜਿਵੇਂ ਸਰਦੀ ਨੇੜੇ ਆ ਰਹੀ ਹੈ, ਰੂਸ ਦੇ ਹਮਲਿਆਂ ਕਾਰਨ ਯੂਕਰੇਨ ਦੇ ਵਿੱਚ ਬਿਜਲੀ ਵਾਰ-ਵਾਰ ਠੱਪ ਹੋ ਰਹੀ ਹੈ ਅਤੇ ਦੋਵਾਂ ਮੁਲਕਾਂ ਦੇ ਵਿੱਚ ਜੰਗਬੰਦੀ ਦੇ ਲਈ America ਦੀ ਅਗਵਾਈ ਵਾਲੀਆਂ ਕੂਟਨੀਤਿਕ ਕੋਸ਼ਿਸ਼ਾਂ ਵੀ ਰੁਕੀਆਂ ਹੋਈਆਂ ਨੇ।
Today, especially pleased to be able to be with Andrei to announce additional sanctions against Russia under the Special Economic Measures Russia regulations. As G seven president in twenty twenty-five, Canada has made it a priority to maintain and strengthen our support for Ukraine at every opportunity. Canada will continue to ensure that Russia's actions do not go unpunished. We firmly believe that continued collective pressure on Russia is necessary. That includes applying sanctions and other economic measures as a way to decrease Russia's revenues and degrade its military industrial base. Since twenty fourteen, we have imposed hard-hitting sanctions on over thirty-three hundred individuals and entities, and more than three hundred shadow fleet vessels, a fleet of aging oil tankers used to export Russian oil and evade international sanctions. So today we are announcing a new package of sanctions to further increase the economic costs to Russia of waging war.
The sanctions list thirteen individuals and eleven entities, including several involved in the development and deployment of Russia's drone program. Canada is a leader in targeting the military technologies that Russia is relying on in its war against Ukraine.
Anita Anand ਨੇ ਇਸ ਦੋ ਰੋਜ਼ਾ ਮੀਟਿੰਗ ਦੇ ਲਈ Australia, Brazil, Bharat, Mexico, Saudi Arab, ਦੱਖਣੀ ਅਫਰੀਕਾ ਤੇ ਦੱਖਣੀ ਕੋਰੀਆ ਨੂੰ ਵੀ ਸ਼ਾਮਲ ਹੋਣ ਦੇ ਲਈ ਬੁਲਾਇਆ ਹੈ। ਇਸ ਇਕੱਠ ਦੇ ਵਿੱਚ ਵਿਦੇਸ਼ ਮੰਤਰੀ ਮਹੱਤਵਪੂਰਨ ਖਣਿਜ ਪਦਾਰਥਾਂ, ਊਰਜਾ ਸੁਰੱਖਿਆ ਅਤੇ ਆਰਥਿਕ ਮਜ਼ਬੂਤੀ ਉੱਤੇ ਵੀ ਚਰਚਾ ਕਰਨਗੇ, ਖਾਸ ਕਰਕੇ ਉਦੋਂ ਜਿਸ ਵੇਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸੁਰੱਖਿਆਵਾਦੀ ਨੀਤੀਆਂ ਨੇ ਪਰੰਪਰਾਗਤ ਗੱਠਜੋੜਾਂ ਦੇ ਵਿੱਚ ਹਿਲਜੁਲ ਪੈਦਾ ਕੀਤੀ ਹੋਵੇ। Canada ਦੇ ਪ੍ਰੀਮੀਅਰਸ ਜਲਦ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਇੱਕ ਮਹੱਤਵਪੂਰਨ ਮੀਟਿੰਗ ਕਰਨ ਜਾ ਰਹੇ ਨੇ, ਜਿਹਦੇ ਵਿੱਚ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਅਤੇ America ਦੇ ਨਾਲ ਵਪਾਰਕ ਗੱਲਬਾਤਾਂ ਬਾਰੇ ਚਰਚਾ ਕੀਤੀ ਜਾਵੇਗੀ। ਇਹ ਮੀਟਿੰਗ ਸਤਾਰਾਂ ਨਵੰਬਰ ਨੂੰ ਵਰਚੁਅਲ ਤਰੀਕੇ ਦੇ ਨਾਲ ਹੋਣੀ ਨਿਰਧਾਰਤ ਕੀਤੀ ਗਈ ਹੈ। ਪ੍ਰੀਮੀਅਰ ਨੇ ਮੰਗਲਵਾਰ ਨੂੰ ਜਨਤਕ ਕੀਤੇ ਇੱਕ ਪੱਤਰ ਦੇ ਵਿੱਚ ਆਪਣੀਆਂ ਤਰਜੀਹਾਂ ਦਰਸਾਈਆਂ ਨੇ। ਉਹਨਾਂ ਨੇ ਲਿਖਿਆ ਹੈ ਕਿ ਅਗਸਤ ਵਿੱਚ ਹੋਈ ਪਿਛਲੀ ਮੀਟਿੰਗ ਤੋਂ ਬਾਅਦ Canada ਦੇ America ਨਾਲ ਸੰਬੰਧਾਂ ਵਿੱਚ ਕਾਫੀ ਬਦਲਾਅ ਆਇਆ ਹੈ ਤੇ ਇਸ ਦੇ ਲਈ ਸੂਬਿਆਂ ਨੂੰ ਤਾਜ਼ਾ ਜਾਣਕਾਰੀ ਵਿੱਚ ਰੱਖਣਾ ਜ਼ਰੂਰੀ ਹੈ। ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਰੋਬ ਲੈਂਟਸ ਨੇ ਪੱਤਰ ਦੇ ਵਿੱਚ ਲਿਖਿਆ ਹੈ ਕਿ ਫੈਡਰਲ ਅਤੇ ਸੂਬਾਈ ਲੀਡਰਾਂ ਦਰਮਿਆਨ ਗੱਲਬਾਤ ਹੁੰਦਾ ਰਹਿਣਾ ਜਾਣਕਾਰੀ ਸਾਂਝੀ ਕਰਨ, ਅੰਦਰੂਨੀ ਵਪਾਰ ਵਧਾਉਣ, ਪ੍ਰਭਾਵਿਤ ਕਮਾਈਆਂ ਅਤੇ ਉਦਯੋਗ ਨੂੰ ਸਮਰਥਨ ਦੇਣ ਅਤੇ ਸਭ ਤੋਂ ਮਹੱਤਵਪੂਰਨ ਤੌਰ ਉੱਤੇ ਆਪਣੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਵਪਾਰ ਸਾਥੀ ਦੇ ਨਾਲ ਬਦਲੇ ਰਿਸ਼ਤੇ ਦਾ ਜਵਾਬ ਦੇਣ ਦੇ ਲਈ ਬਹੁਤ ਅਹਿਮ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸਹਿਯੋਗ ਜਾਰੀ ਰਹਿਣਾ ਬਹੁਤ ਜ਼ਰੂਰੀ ਹੈ। ਲੈਂਟਸ ਇਸ ਵੇਲੇ ਪ੍ਰੀਮੀਅਰਸ ਦੀ ਸੰਸਥਾ ਕੌਂਸਲ ਆਫ the federation ਦੇ ਮੁਖੀ ਵੀ ਨੇ। ਪ੍ਰੀਮੀਅਰਸ ਨੇ ਪੱਤਰ ਦੇ ਵਿੱਚ ਮਾਰਕ ਕਾਰਨੀ ਦੀ ਨਿਯਮਿਤ ਮੀਟਿੰਗ ਕਰਨ ਦੀ ਵਚਨਬੱਧਤਾ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ Canada ਦੀ ਅਰਥ ਵਿਵਸਥਾ ਤਦ ਹੀ ਮਜ਼ਬੂਤ ਰਹੇਗੀ ਜਦੋਂ ਫੈਡਰਲ ਸਰਕਾਰ ਅਤੇ ਸੂਬੇ ਮਿਲ ਕੇ ਕੰਮ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੁਝ ਹਫ਼ਤੇ ਪਹਿਲਾਂ Canada ਦੇ ਨਾਲ ਵਪਾਰ ਵਾਰਤਾਵਾਂ ਰੋਕ ਦਿੱਤੀਆਂ ਸਨ। ਟਰੰਪ ਨੇ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ America ਵਿੱਚ ਚਲਾਏ ਗਏ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਇਹ ਕਦਮ ਚੁੱਕਿਆ ਸੀ। ਉਸ ਵਿਗਿਆਪਨ ਦੇ ਵਿੱਚ ਉੱਨੀ ਸੌ ਸਤਾਸੀ ਦੀ ਇੱਕ ਪੁਰਾਣੀ ਵੀਡੀਓ ਸ਼ਾਮਲ ਸੀ, ਜਿਹਦੇ ਵਿੱਚ ਸਾਬਕਾ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਟੈਰਿਫਾਂ ਦੀ ਆਲੋਚਨਾ ਕਰਦੇ ਹੋਏ ਦਿਖ ਰਹੇ ਸਨ। ਓਨਟਾਰੀਓ ਸਰਕਾਰ ਨੇ ਇਸ ਵਿਗਿਆਪਨ ਉੱਤੇ ਲਗਭਗ ਪਚੱਤਰ ਮਿਲੀਅਨ ਡਾਲਰ ਖਰਚ ਕੀਤੇ ਸਨ ਅਤੇ ਅਮਰੀਕੀ ਟੀਵੀ ਉੱਤੇ ਜਨਵਰੀ ਤੱਕ ਇਹ ਐਡ ਚੱਲਣਾ ਸੀ, ਪਰ ਟਰੰਪ ਦੇ ਵਿਰੋਧ ਤੋਂ ਬਾਅਦ ਫੋਰਡ ਨੇ ਇਹ ਵਿਗਿਆਪਨ ਰੋਕ ਦਿੱਤਾ, ਹਾਲਾਂਕਿ ਇਹ ਵਰਲਡ ਸੀਰੀਜ਼ ਦੇ ਪਹਿਲੇ ਹਫ਼ਤੇ ਦੌਰਾਨ ਚੱਲ ਚੁੱਕਿਆ ਸੀ। ਮੀਟਿੰਗ ਦੌਰਾਨ ਪ੍ਰੀਮੀਅਰ America ਦੇ ਨਾਲ ਵਪਾਰਕ ਗੱਲਬਾਤਾਂ ਦੀ ਮੌਜੂਦਾ ਸਥਿਤੀ ਉੱਤੇ ਅਪਡੇਟ ਲੈਣਗੇ। ਇਸ ਤੋਂ ਇਲਾਵਾ ਪ੍ਰੀਮੀਅਰ ਚਾਹੁੰਦੇ ਨੇ ਕਿ ਚੀਨ ਅਤੇ ਭਾਰਤ ਦੇ ਨਾਲ ਵਪਾਰ ਸੰਬੰਧਾਂ ਬਾਰੇ ਫੈਡਰਲ ਬੁਨਿਆਦੀ ਢਾਂਚਾ, ਨਿਵੇਸ਼ ਅਤੇ ਵੱਡੇ ਪ੍ਰੋਜੈਕਟਾਂ ਬਾਰੇ ਵੀ ਚਰਚਾ ਹੋਵੇ। ਲੈਂਟਸ ਨੇ ਪੱਤਰ ਦੇ ਵਿੱਚ ਪ੍ਰਧਾਨ ਮੰਤਰੀ ਦੀ ਥਰੋਨ ਸਪੀਚ ਦਾ ਹਵਾਲਾ ਦਿੱਤਾ, ਜਿਹਦੇ ਵਿੱਚ ਕਾਰਨੀ ਨੇ ਕਿਹਾ ਸੀ ਕਿ ਇਹ ਸਮਾਂ Canada ਲਈ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਆਪਣੀ ਅਰਥ ਵਿਵਸਥਾ ਵਿੱਚ ਸਭ ਤੋਂ ਵੱਡੀ ਤਬਦੀਲੀ ਲਿਆਉਣ ਦਾ ਮੌਕਾ ਹੈ। ਲਾਂਟਸ ਨੇ ਕਿਹਾ, ਇਹ ਤਬਦੀਲੀ ਤਦ ਹੀ ਸਭ ਕੈਨੇਡੀਅਨਸ ਦੇ ਲਈ ਲਾਭਕਾਰੀ ਹੋਵੇਗੀ ਜਦੋਂ ਫੈਡਰਲ ਅਤੇ ਸੂਬਾ ਸਰਕਾਰਾਂ ਮਿਲ ਕੇ ਕੰਮ ਕਰਨਗੀਆਂ ਤੇ ਪ੍ਰੀਮੀਅਰ ਤੁਹਾਡੇ ਨਾਲ ਮੁਲਾਕਾਤ ਕਰਨ ਅਤੇ ਇਸ ਮੌਕੇ ਨੂੰ ਇਕੱਠੇ ਹੋ ਕੇ ਅਮਲੀ ਰੂਪ ਦੇਣ ਦੇ ਲਈ ਉਤਸੁਕ ਨੇ। Canada ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਦੇਸ਼ ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਅਸਥਾਈ ਨਿਵਾਸੀਆਂ, ਜਿਨ੍ਹਾਂ ਵਿੱਚ ਹੁਨਰਮੰਦ ਕਾਮੇ ਅਤੇ ਵਿਦੇਸ਼ੀ ਸ਼ਾਮਲ ਨੇ, ਉਹਨਾਂ ਦੇ ਲਈ ਸਥਾਈ ਨਿਵਾਸ ਨੂੰ ਤਰਜੀਹ ਦਿੰਦੀ ਹੈ। ਐਕਸਪ੍ਰੈਸ ਐਂਟਰੀ ਇੱਕ ਮੁੱਖ ਰਸਤਾ ਬਣਿਆ ਹੋਇਆ ਹੈ, ਜਿਹਦੇ ਵਿੱਚ ਕੈਨੇਡੀਅਨ ਤਜਰਬੇ ਵਾਲੇ ਲੋਕਾਂ ਨੂੰ ਨਿਰਧਾਰਤ ਸਥਾਨਾਂ ਦਾ ਇੱਕ ਮਹੱਤਵਪੂਰਨ ਹਿੱਸਾ ਦਿੱਤਾ ਗਿਆ ਹੈ। ਸੂਬਾਈ ਨਾਮਜ਼ਦ ਪ੍ਰੋਗਰਾਮਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਵੇਗਾ, ਜਿਸ ਦਾ ਉਦੇਸ਼ ਸਥਾਨਕ ਪ੍ਰਤਿਭਾ ਨੂੰ ਬਰਕਰਾਰ ਰੱਖਣਾ ਹੈ। Canada ਦੀ ਨਵੀਂ ਦੋ ਹਜ਼ਾਰ ਛੱਬੀ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇਸ਼ ਦੇ ਵਿੱਚ ਪਹਿਲਾਂ ਤੋਂ ਰਹਿ ਰਹੇ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਦੇਣ ਤੇ ਕੇਂਦਰਿਤ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਡਾਇਬ ਨੇ ਕਿਹਾ ਕਿ I R C C Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਅਤੇ ਵਸੇ ਹੋਏ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਦੇ ਲਈ ਤਰਜੀਹ ਦੇਵੇਗਾ। ਇੱਕ ਨੀਤੀ ਤਬਦੀਲੀ ਨੂੰ ਉਜਾਗਰ ਕਰਦਾ ਹੈ ਜੋ ਹੁਨਰਮੰਦ ਕਾਮਿਆਂ, ਵਿਦਿਆਰਥੀਆਂ ਅਤੇ ਹੋਰ ਨਿਵਾਸੀਆਂ ਦਾ ਸਮਰਥਨ ਕਰਦਾ ਹੈ ਜੋ ਪਹਿਲਾਂ ਹੀ ਦੇਸ਼ ਦੀ ਆਰਥਿਕਤਾ ਅਤੇ ਭਾਈਚਾਰਿਆਂ ਦੇ ਵਿੱਚ ਯੋਗਦਾਨ ਪਾ ਰਹੇ ਨੇ। ਐਕਸਪ੍ਰੈਸ ਐਂਟਰੀ ਇੱਕ ਮੁੱਖ ਮਾਰਗ ਬਣਿਆ ਹੋਇਆ ਹੈ। ਐਕਸਪ੍ਰੈਸ ਐਂਟਰੀ ਅਧੀਨ ਉੱਚ ਹੁਨਰਮੰਦ ਦਾਖਲੇ ਸਿਰਫ ਥੋੜ੍ਹਾ ਘੱਟ ਹੋਏ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਅੱਸੀ ਤੋਂ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਲੱਖ ਨੌ ਹਜ਼ਾਰ ਟੀਚੇ ਤੇ ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਵਿੱਚ ਵੱਧ ਕੇ ਇੱਕ ਲੱਖ ਗਿਆਰਾਂ ਹਜ਼ਾਰ ਹੋ ਗਏ ਨੇ। ਦੋ ਹਜ਼ਾਰ ਛੱਬੀ ਦੇ ਵਿੱਚ ਲਗਭਗ ਚੌਂਹਠ ਪ੍ਰਤੀਸ਼ਤ ਪੀਆਰ ਸਥਾਨ ਆਰਥਿਕ ਇਮੀਗ੍ਰੇਸ਼ਨ ਨੂੰ ਨਿਰਧਾਰਤ ਕੀਤੇ ਗਏ ਨੇ, ਜੋ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਅਧੀਨ ਉਮੀਦਵਾਰਾਂ ਨੂੰ ਲਾਭ ਪਹੁੰਚਾਉਂਦਾ ਹੈ, ਜਿਨ੍ਹਾਂ ਦੇ ਕੋਲ ਪਹਿਲਾਂ ਹੀ ਕੈਨੇਡੀਅਨ ਕੰਮ ਦਾ ਤਜਰਬਾ ਹੈ। ਇਹਨਾਂ ਉਮੀਦਵਾਰਾਂ ਨੂੰ ਲੇਬਰ ਮਾਰਕੀਟ ਵਿੱਚ ਏਕੀਕਰਨ ਅਤੇ I R C C ਦੇ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਚੰਗੀ ਤਰ੍ਹਾਂ ਤਿਆਰ ਦੇਖਿਆ ਜਾਂਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਵੱਡਾ ਵਾਧਾ ਹੋਇਆ ਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਦਾਖਲੇ ਦੋ ਹਜ਼ਾਰ ਪੱਚੀ ਦੇ ਵਿੱਚ ਪਚਵੰਜਾ ਹਜ਼ਾਰ ਤੋਂ ਤੇਜ਼ੀ ਦੇ ਨਾਲ ਵੱਧ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਇਕਿਆਨਵੇਂ ਹਜ਼ਾਰ ਪੰਜ ਸੌ ਹੋ ਗਏ ਨੇ। ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਲਈ ਹੋਰ ਵਾਧੇ ਦੀ ਯੋਜਨਾ ਹੈ। ਪੀ ਐਨ ਪੀ ਐਸ ਸੂਬਿਆਂ ਨੂੰ ਅਸਥਾਈ ਨਿਵਾਸੀਆਂ ਨੂੰ ਨਾਮਜ਼ਦ ਕਰਨ ਦੀ ਆਗਿਆ ਦਿੰਦੇ ਨੇ, ਖਾਸ ਕਰਕੇ ਉਹ ਜੋ ਪਹਿਲਾਂ ਹੀ ਸਥਾਨਕ ਤੌਰ ਤੇ ਰਹਿ ਰਹੇ ਹੋਣ, ਕੰਮ ਕਰ ਰਹੇ ਹੋਣ ਜਾਂ ਪੜ੍ਹਾਈ ਕਰ ਰਹੇ ਹੋਣ, ਜੋ ਕਿ Canada ਵਿੱਚ ਪ੍ਰਤਿਭਾ ਨੂੰ ਬਰਕਰਾਰ ਰੱਖਣ ਦੇ ਸਰਕਾਰ ਦੇ ਟੀਚੇ ਨੂੰ ਦਰਸਾਉਂਦਾ ਹੈ। P R I R C C ਨੂੰ ਤੇਜ਼ ਕਰਨ ਦੇ ਲਈ ਇੱਕ ਵਾਰ ਦੇ ਉਪਾਅ ਦੋ ਹਜ਼ਾਰ ਛੱਬੀ ਸਤਾਈ ਦੇ ਵਿੱਚ ਮੰਗ ਵਾਲੇ ਖੇਤਰਾਂ ਵਿੱਚ, ਖਾਸ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਤੇਤੀ ਹਜ਼ਾਰ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਤੇਜ਼ ਕਰਨ ਦੇ ਵਿੱਚ ਸਹਾਇਤਾ ਕਰਨਗੇ। ਇੱਕ ਵੱਖਰੀ ਪਹਿਲ ਕਦਮੀ Canada ਵਿੱਚ ਪਹਿਲਾਂ ਤੋਂ ਹੀ ਇੱਕ ਲੱਖ ਪੰਦਰਾਂ ਹਜ਼ਾਰ ਸੁਰੱਖਿਅਤ ਵਿਅਕਤੀਆਂ ਨੂੰ ਪੀਆਰ ਪ੍ਰਦਾਨ ਕਰੇਗੀ। ਇਹ ਯਕੀਨੀ ਬਣਾਵੇਗੀ ਕਿ ਮਾਨਵਤਾਵਾਦੀ ਜ਼ਿੰਮੇਵਾਰੀਆਂ ਨੂੰ ਪੂਰਾ ਕੀਤਾ ਜਾਵੇ ਜਦੋਂ ਕਿ ਉਹਨਾਂ ਨੂੰ ਕਾਰਜ ਬਲ ਦੇ ਵਿੱਚ ਜੋੜਿਆ ਜਾਂਦਾ ਹੈ। ਇਹ ਦਾਖਲੇ ਪੱਧਰ ਯੋਜਨਾ ਦੇ ਨਿਯਮਤ ਟੀਚਿਆਂ ਤੋਂ ਇਲਾਵਾ ਨੇ। ਇਹ ਯੋਜਨਾ Canada ਦੀ ਰਣਨੀਤੀ ਨੂੰ ਉਜਾਗਰ ਕਰਦੀ ਹੈ ਕਿ ਅਸਥਾਈ ਨਿਵਾਸੀਆਂ ਨੂੰ ਸਥਾਈ ਸਥਿਤੀ ਦੇ ਵਿੱਚ ਤਬਦੀਲ ਕੀਤਾ ਜਾਵੇ।
ਸਥਾਨਕ ਕਿਰਤ ਬਾਜ਼ਾਰ ਨੂੰ ਮਜ਼ਬੂਤ ਕੀਤਾ ਜਾਵੇ ਅਤੇ ਇਮੀਗ੍ਰੇਸ਼ਨ ਦਾ ਪ੍ਰਬੰਧਨ ਇਸ ਤਰੀਕੇ ਦੇ ਨਾਲ ਕੀਤਾ ਜਾਵੇ ਜੋ ਦੇਸ਼ ਦੇ ਵਿੱਚ ਪਹਿਲਾਂ ਤੋਂ ਯੋਗਦਾਨ ਪਾ ਰਹੇ ਲੋਕਾਂ ਨੂੰ ਤਰਜੀਹ ਦੇਣ। ਨੈਨੋਸ ਰਿਸਰਚ ਦੇ ਨਵੇਂ ਅੰਕੜੇ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਸਾਡੇ ਦੱਖਣੀ ਗੁਆਂਢੀ ਦੇ ਨਾਲ ਸੰਬੰਧਿਤ ਸਥਿਤੀ ਬਾਰੇ ਕੈਨੇਡੀਅਨਸ ਦੀਆਂ ਚਿੰਤਾਵਾਂ ਇੱਕ ਵਾਰ ਫਿਰ ਵੱਧ ਰਹੀਆਂ ਨੇ। ਨੈਨੋਸ ਰਿਸਰਚ ਦੇ ਹਫ਼ਤਾਵਾਰੀ ਮੁੱਦਿਆਂ ਦੀ ਟਰੈਕਿੰਗ ਦੇ ਵਿੱਚ ਲਗਭਗ ਅਠਾਰਾਂ ਪ੍ਰਤੀਸ਼ਤ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਟਰੰਪ ਅਤੇ Canada America ਸੰਬੰਧ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਨੇ, ਜੋ ਪਿਛਲੇ ਮਹੀਨੇ ਅੱਠ ਪੁਆਇੰਟ ਅੱਠ ਪ੍ਰਤੀਸ਼ਤ ਤੋਂ ਦੁੱਗਣਾ ਹੈ ਤੇ ਸਭ ਤੋਂ ਵੱਧ ਉੱਤਰਦਾਤਾਵਾਂ ਦੇ ਲਈ ਚਿੰਤਾ ਦਾ ਅਗਲਾ ਮੁੱਦਾ ਨੌਕਰੀਆਂ ਅਤੇ ਅਰਥ ਵਿਵਸਥਾ ਹੈ, ਜੋ ਕਿ ਅੰਕੜਿਆਂ ਦੇ ਹਿਸਾਬ ਦੇ ਨਾਲ ਟਰੰਪ ਦੇ ਸਤਾਰਾਂ ਪੁਆਇੰਟ ਇੱਕ ਪ੍ਰਤੀਸ਼ਤ ਦੇ ਨਾਲ ਲਗਭਗ ਬਰਾਬਰ ਹੈ। ਗੱਲ ਇਹ ਹੈ ਕਿ ਸਾਰੇ ਮੁੱਦੇ ਆਪਸ ਦੇ ਵਿੱਚ ਜੁੜੇ ਹੋਏ ਨੇ। ਨੈਨੋਸ ਰਿਸਰਚ ਦੇ ਸੰਸਥਾਪਕ ਅਤੇ ਮੁੱਖ ਡੇਟਾ ਵਿਗਿਆਨੀ ਨਿਕ ਨੈਨੋਸ ਨੇ ਸੀ ਟੀ ਵੀ ਨਿਊਜ਼ ਦੇ ਨਾਲ ਇੱਕ ਇੰਟਰਵਿਊ ਵਿੱਚ ਕਿਹਾ, ਜਦੋਂ ਲੋਕ ਟਰੰਪ ਅਤੇ America ਬਾਰੇ ਸੋਚ ਰਹੇ ਹੁੰਦੇ ਨੇ ਤਾਂ ਉਹ ਇਸ ਬਾਰੇ ਸੋਚ ਰਹੇ ਹੁੰਦੇ ਨੇ ਕਿ ਨੌਕਰੀਆਂ ਅਤੇ ਅਰਥ ਵਿਵਸਥਾ, ਆਰਥਿਕਤਾ ਲਈ ਇਸ ਦਾ ਕੀ ਅਰਥ ਹੈ। ਇਹ ਉਸ ਅਨਿਸ਼ਚਿਤਤਾ ਅਤੇ ਚਿੰਤਾ ਨੂੰ ਦਰਸਾਉਂਦਾ ਹੈ ਜੋ ਬਹੁਤ ਸਾਰੇ ਕੈਨੇਡੀਅਨ ਦੇ ਵਿੱਚ ਦੋ ਰਾਸ਼ਟਰੀ ਸੰਬੰਧਾਂ ਅਤੇ Canada ਦੀ ਆਰਥਿਕਤਾ ਦੇ ਲਈ ਇਸ ਦਾ ਕੀ ਅਰਥ ਹੋ ਸਕਦਾ ਹੈ। ਨੈਨੋਸ ਨੇ ਕਿਹਾ, ਉਹਨਾਂ ਦੋ ਘਟਨਾਵਾਂ ਨੂੰ Canada America ਸੰਬੰਧਾਂ ਅਤੇ ਕੈਨੇਡੀਅਨ ਅਰਥ ਵਿਵਸਥਾ ਦੇ ਲਈ ਇਸ ਦਾ ਕੀ ਅਰਥ ਹੈ, ਇਸ ਬਾਰੇ ਕੈਨੇਡੀਅਨਸ ਦੇ ਲਈ ਇੱਕ ਡਰਾਈਵਿੰਗ ਫੋਕਸ ਵਜੋਂ ਸੋਚੋ। ਨੈਨੋਸ ਰਿਸਰਚ ਦੇ ਅੰਕੜਿਆਂ ਅਨੁਸਾਰ ਕੈਨੇਡੀਅਨਸ ਲਈ ਟਰੰਪ ਚਿੰਤਾ ਦਾ ਕੇਂਦਰੀ ਮੁੱਦਾ ਸੀ। ਪਿਛਲੇ ਜਨਵਰੀ ਦੇ ਵਿੱਚ ਚਾਲੀ ਪ੍ਰਤੀਸ਼ਤ ਤੋਂ ਵੱਧ ਸਿਖਰ ਉੱਤੇ ਸੀ, ਜਦੋਂ ਅਮਰੀਕੀ ਰਾਸ਼ਟਰਪਤੀ ਵਾਈਟ ਹਾਊਸ ਵਾਪਸ ਚਲੇ ਗਏ ਅਤੇ ਕੈਨੇਡੀਅਨ ਸਮਾਨਾਂ ਉੱਤੇ ਭਾਰੀ ਟੈਰਿਫ ਲਾਉਣ ਦੀ ਧਮਕੀ ਦਿੱਤੀ। ਉਦੋਂ ਤੋਂ ਹੀ ਦੋਵੇਂ ਦੇਸ਼ ਲੰਬੇ ਸਮੇਂ ਤੋਂ ਵਪਾਰ ਯੁੱਧ ਦੇ ਵਿੱਚ ਘਿਰੇ ਹੋਏ ਨੇ। ਉਦੋਂ ਤੋਂ ਇਹ ਘੱਟ ਤੀਬਰ ਨੇ, ਪਰ ਇਹ ਅਸਲ ਦੇ ਵਿੱਚ ਇੱਕ ਰੋਲਰ ਕੋਸਟਰ ਸਵਾਰੀ ਹੈ, ਜੋ ਨੈਨੋਸ ਨੇ ਕਿਹਾ, ਟਰੰਪ ਦੇ ਆਲੇ ਦੁਆਲੇ ਕੈਨੇਡੀਅਨਸ ਦੀਆਂ ਚਿੰਤਾਵਾਂ ਨੂੰ ਪਿਛਲੇ ਗਿਆਰਾਂ ਮਹੀਨਿਆਂ ਦੇ ਵਿੱਚ ਕਈ ਵਾਰ ਉੱਤੇ ਅਤੇ ਹੇਠਾਂ ਵੀ ਵੇਖਿਆ ਗਿਆ ਹੈ। ਨੈਨੋਸ ਹਫ਼ਤਾਵਾਰੀ ਰਾਜਨੀਤਿਕ ਟਰੈਕਿੰਗ ਵੀ ਕਰਦਾ ਹੈ, ਜੋ ਦਰਸਾਉਂਦਾ ਹੈ ਕਿ ਲਿਬਰਲ ਆਪਣੇ ਚੋਣਾਂ ਤੋਂ ਬਾਅਦ ਦੇ ਹਨੀਮੂਨ ਪੜਾਅ ਤੋਂ ਬਾਹਰ ਆ ਗਏ ਨੇ ਅਤੇ ਹੁਣ ਕੰਜ਼ਰਵੇਟਿਵ ਤੋਂ ਕੁਝ ਹੀ ਅੰਕਾਂ ਦੇ ਅੰਦਰ ਨੇ। ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਸੰਦੀਦਾ ਪ੍ਰਧਾਨ ਮੰਤਰੀ ਦੇ ਸਵਾਲਾਂ ਉੱਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਤੋਂ ਵੀਹ ਅੰਕਾਂ ਤੋਂ ਵੱਧ ਅੱਗੇ ਚੱਲ ਰਹੇ ਨੇ।